ਉਹ ਫਿਰ ਅਸੀਂ ਰੋਕਦੇ ਆ।
ਤੂੰ ਕਿਵੇਂ ਰੋਕ ਦੇਗਾ?
ਕਿਉਂ ਅਸੀਂ ਤੁਹਾਡਾ ਰੋਕ? ਤੁਸੀਂ ਕਿਵੇਂ ਰੋਕ ਦੋਗੇ? ਤੁਸੀਂ ਕਿਵੇਂ ਤੁਸੀਂ ਕਿਵੇਂ ਰੋਕ ਦੋਗੇ ਦੱਸੋ?
ਅਸੀਂ ਅਸੀਂ ਰੋਕਦੇ ਨਹੀਂ, ਅਸੀਂ ਤਾਂ ਸਵਾਲ ਉਠਾਉਂਦੇ ਆ।
ਤੁਸੀਂ ਕਿਵੇਂ ਰੋਕੋਗੇ ਦੱਸੋ? ਤੁਸੀਂ ਕਿਵੇਂ ਰੋਕੋਗੇ ਦੱਸੋ?
ਉਹ ਅਸੀਂ ਸਵਾਲ ਉਠਾਵਾਂਗੇ ਨਾ ਕੋਈ ਰੋਕ ਸਕੇ ਇਹਨੂੰ ਗੱਲਾਂ ਨੂੰ।
ਉਹ ਅਸੀਂ ਵੀ ਸਵਾਲ ਉਠਾਉਣੇ ਆ। ਤੁਸੀਂ ਤੁਹਾਡੇ ਇਕੱਲੇ ਜਵਾਬ ਥੋੜੀ ਹੈ, ਸਾਡੇ ਵੀ ਜਵਾਬ ਕਿੱਥੇ?
ਨਹੀਂ, ਉਦੋਂ ਤੂੰ ਕਿੱਥੇ ਸੀ ਜਦੋਂ ਅਸੀਂ ਡੂਢ ਸਾਲ ਇੱਥੇ ਅੱਠ ਮਹੀਨੇ ਧਰਨਾ ਲਾਇਆ, ਰੌਲਾ ਪਾਇਆ ਪੂਰੇ ਪੰਜਾਬ ਦੇ ਵਿੱਚ ਵੀ ਭਾਈ ਨਸ਼ਾ ਵਿਕ ਰਿਹਾ ਇੱਥੇ।
ਕਾਹਦਾ ਧਰਨਾ ਲਾਇਆ? ਇੱਕ ਮਿੰਟ, ਕਾਹਦਾ ਧਰਨਾ ਲਾਇਆ? ਕਾਹਦਾ ਧਰਨਾ ਲਾਇਆ? ਫਿਰ ਨਸ਼ਾ ਵਿਕ ਰਿਹਾ, ਨਸ਼ਾ ਰੋਕੀ ਜਾਂਦੀ ਸਰਕਾਰ, ਸਰਕਾਰ ਰੋਕੀ ਜਾਂਦੀ ਹੈ।
ਇਹਦੇ ਵਿੱਚ ਇੱਥੋਂ ਮਾਨਸਾ ਮੈਡੀਕੋਜ ਆ, ਅੱਜ ਤੱਕ ਉਧਰ ਨੂੰ ਮੂੰਹ ਕਿਉਂ ਨਹੀਂ ਕਰਦੀ?
ਉਹ ਮੇਰੇ ਸਰਕਾਰ ਦਾ ਕੰਮ ਹੈ, ਤੁਹਾਡਾ ਕੰਮ ਤੁਹਾਡਾ ਕੰਮ ਹੈ, ਤੁਹਾਡਾ ਕੰਮ ਹੈ, ਤੁਹਾਡਾ ਕੰਮ ਹੈ, ਤੁਹਾਡਾ ਕੰਮ ਹੈ ਸਰਕਾਰੀ।
ਕਿ ਇੱਕ ਮਿੰਟ, ਕਿਸੇ ਕਿਸੇ ਮਜ਼ਦੂਰ ਦਾ ਘਰ ਢਾ ਦਿਓ ਉੱਥੇ ਹੈ। ਸਾਡਾ ਕੰਮ ਬੋਲਣਾ ਨਹੀਂ, ਫਿਰ ਬੋਲਣਾ ਹਟਾ ਦਿਓਗੇ ਫਿਰ ਤੂੰ ਜਦੋਂ ਹੁਣ
ਬੋਲੋ ਫਿਰ, ਬੋਲੋ ਤੁਸੀਂ ਆਪਦੀ ਸਟੇਜ ਤੇ ਬੋਲੋ, ਫਿਰ ਆਪਦੀ ਸਟੇਜ ਤੇ ਬੋਲੋ, ਸਰਕਾਰੀ ਸਟੇਜ ਤੇ ਥੋੜੀ ਬੋਲੋ।
ਓ ਨਹੀਂ ਭਾਈ ਸਾਹਿਬ, ਤੁਸੀਂ ਕੌਣ ਹੋ ਜੀ?
ਗਲਤ ਗੱਲ ਆ।
ਦੱਸੋ ਤੁਹਾਡੀ।
ਤੁਸੀਂ ਕੌਣ ਹੋ?
ਸਰਕਾਰੀ ਸਟੇਜ ਹੈ
ਮੈਂ ਤਾਂ ਸ਼ਹਿਰੀ ਆ ਤੁਹਾਡਾ, ਸ਼ਹਿਰੀ ਆ ਜੀ।
ਹੈ ਤੁਸੀਂ ਫਿਰ ਤੁਹਾਨੂੰ ਇੱਥੇ ਇਨਵਾਈਟ ਕੀਤਾ
ਕਿ ਸੱਦਿਆ
ਮੇਰੀ ਗੱਲ ਸੁਣ, ਮੈਂ
ਤੁਸੀਂ?
ਆ ਸਪੀਕਰ ਚ ਬੋਲ ਪਏਗਾ।
ਤੁਹਾਨੂੰ ਇਨਵਾਈਟ ਕਰਦਾ ਵੀ ਮੇਰੇ ਘਰੇ ਫੜਨਾ ਹੋ।
ਨਹੀਂ ਨਹੀਂ ਨਹੀਂ, ਵਿਰੋਧ ਵਾਸਤੇ ਇਨਵਾਈਟ ਕੀਤਾ ਤੁਹਾਨੂੰ, ਵਿਰੋਧ ਵਾਸਤੇ।
ਮੈਂ ਤੁਹਾਨੂੰ ਨਹੀਂ, ਅਸੀਂ ਆਵਾਂਗੇ। ਨਹੀਂ, ਮੈਂ ਤੁਹਾਨੂੰ ਇਨਵਾਈਟ ਕਰਦਾ, ਮੇਰੇ ਘਰੇ ਆਓ, ਫੜ ਲਓ, ਝੂਠੇ
ਨਹੀਂ, ਅਸੀਂ ਚੁੱਪ ਕਰਕੇ
ਓਏ ਮਾਰੇ ਐ ਨਹੀਂ ਹੁੰਦਾ ਹੁੰਦਾ
ਪਰਚੇ ਪਾਓ। ਹੋਰ ਕਿਵੇਂ ਹੁੰਦਾ? ਤੁਹਾਡੀ ਗਲੀ 'ਚ ਨਸ਼ਾ ਮੁੱਕ ਗਿਆ?
ਗਲਤ ਗੱਲ ਜੀ, ਗਲਤ ਗੱਲ,
ਤੇਰੀ ਗਲੀ 'ਚ ਨਸ਼ਾ ਮੁੱਕ ਗਿਆ? ਤੂੰ ਐਂ ਕਹਿ,
ਪਲੀਜ਼, ਜਿੰਨੇ ਆ ਕੈਮਰੇ ਖੋਲ ਕੇ Video ਬਣਾ ਰਹੇ ਹੋ, ਜੇ ਇੰਨੇ ਹੀ ਤੁਸੀਂ ਸਾਰੇ ਦੋਸਤ
ਗਲਤ ਗੱਲ ਹੈ। ਅਸੀਂ ਫਿਰ ਆਪਦੀ ਸਟੇਜ
ਤੇ ਤੁਸੀਂ ਸਟੇਜ ਹੱਕ ਸੱਚ ਦੀ ਲਾਓ, ਬੇਈਮਾਨੀ ਤੇ ਕਿਉਂ ਲਾਉਣੇ ਹੋ?
ਮਿੱਤਰ, ਇੰਨੇ ਸਾਰੇ ਦੋਸਤ ਮਿੱਤਰ, ਆਪਾਂ ਸਾਰੇ ਇਸ ਨੈਸ਼ਨਲ ਪ੍ਰੋਗਰਾਮ ਦਾ ਆਗਾਜ਼ ਕਰਕੇ ਆਪਾਂ ਸਾਰੇ ਇੱਕ ਜਾਗਰੂਕਤਾ ਫੈਲਾਈਏ ਤਾਂ ਕਿੱਡੀ ਵਧੀਆ ਗੱਲ ਹੋਵੇ।
ਸਰਕਾਰੀ ਏਰੀਆ, ਮੈਂ ਸਰਕਾਰੀ ਮੁਲਾਜ਼ਮ ਤੁਹਾਡੇ
ਕਿਵੇਂ
ਬੇਇੱਜ਼ਤੀ ਇਹ ਸਰਕਾਰੀ ਮੁਲਾਜ਼ਮ ਇਹ ਧਮਕੀ ਦੇ ਰਿਹਾ ਸਾਡੇ ਬਜ਼ੁਰਗ ਬੰਦਿਆਂ ਨੂੰ।
ਚਾਹੋ ਇਸ ਇਸ ਚੀਜ਼ ਨੂੰ ਤੁਸੀਂ ਪੇਸ਼ ਕਰਨ ਦੀ ਬਜਾਏ ਇੱਕ ਜੋ ਸਹੀ ਗੱਲ ਉਸ ਨੂੰ ਪੇਸ਼ ਕਰ ਦਿਓ ਪਲੀਜ਼। ਜੋ ਸਰਕਾਰ ਦਾ ਉਪਰਾਲਾ ਹੈ,
ਉਹ ਟਾਇਰ ਫੌਜੀ ਹੈ,
ਸਹੀ ਗੱਲ ਤਾਂ ਖਾਲੀ ਪਈਆਂ ਕੁਰਸੀਆਂ ਉਹ ਦਿਖਾਈ ਜਾਂਦੇ ਆ, ਜਿਹੜੀ ਸਹੀ ਗੱਲ ਆ।
ਜੋ ਸਰਕਾਰ ਚਾਹੁੰਦੀ ਹੈ, ਤੁਹਾਡੇ ਤੁਹਾਡੇ ਨਾਲ ਹੀ ਕੁਰਸੀਆਂ ਭਰਨੀਆਂ ਦੋਸਤੋ, ਤੁਹਾਡੇ ਨਾਲ ਹੀ ਕੁਰਸੀਆਂ ਭਰਨੀਆਂ।
ਹਾਂ, ਸਾਡੇ ਨਾਲ ਥੋੜੀ ਆ, ਅਸੀਂ ਨਾ ਸਰਕਾਰ ਦੇ ਚਮਚੇ ਨਾ ਕੁਛ ਹੋਰ ਆ।
ਤੂੰ ਕੌਣ ਹੈ? ਮੈਂ ਬਚਪਨ ਕਰਨਾ ਝੋਟਾ ਸਰਕਾਰੀ ਟੁੱਕੜ ਬੋਚ।
ਜਿੰਨੇ ਜਣੇ ਤੁਸੀਂ ਇੱਥੇ ਖੜੇ ਹੋ, ਇਹੀ ਬੈਠੇ ਤਾਂ ਕੁਰਸੀਆਂ ਭਰਨੀਆਂ।
ਮੈਂ ਮੈਂ ਉਹ ਗੱਲ ਸੁਣ ਮੇਰੀ, ਗੱਲ ਸੁਣ ਲੈ ਮੇਰੀ,
ਹਾਂ, ਤੂੰ ਬੇਈਮਾਨ ਕਰਪਟ, ਤੂੰ ਲੋਕਾਂ ਨੂੰ ਧੋਖਾ।
ਇੱਕ ਇੱਕ ਬੰਦੇ ਦੀ ਜਿਹਨੂੰ
ਗੱਲ ਤਾਂ ਸੁਣ ਮੇਰੀ।
ਚੁੱਪ ਰਹਿ ਯਾਰ। ਤੂੰ ਸਾਡੇ ਬੰਦੇ ਨੂੰ ਧਮਕੀਆਂ ਦੇ, ਆਪਦਾ ਕੰਮ ਕਰ।
ਪੂਰੀ ਗੱਲਬਾਤ ਪਤਾ ਵੀ ਨਹੀਂ ਵੀ ਇਹ ਕੀ ਹੈ, ਕੀ ਉਹ ਹੈ, ਤੇ ਉਸ ਬੰਦੇ ਦੀ ਉਹ ਪੇਸ਼ ਕੀਤੀ ਜਾ ਰਹੀ ਹੈ।
ਸਾਡੇ ਕਿਸੇ ਬੰਦੇ ਨੂੰ ਧਮਕੀ
ਤੂੰ ਐ ਕਿਵੇਂ ਬੋਲ ਪਏਗਾ? ਤੂੰ ਕਮਾਲ ਕਰਦਾ, ਤੂੰ ਗੱਲ ਕਿਵੇਂ ਬੋਲਦਾ?
ਤੂੰ ਸਾਡੇ ਬੰਦੇ ਨੂੰ ਕਿਵੇਂ, ਬਜ਼ੁਰਗ ਬੰਦੇ ਨੂੰ ਧਮਕੀ ਧਮਕੀ ਦੇ ਰਿਹਾ ਜੀ ਬੰਦਿਆਂ ਨੂੰ, ਕਹਿੰਦਾ ਸਾਡੇ ਮੁਲਾਜ਼ਮ ਨੇ ਪੂਰੇ ਆ ਕੇ।
ਹੱਦ ਹੋ ਗਈ ਯਾਰ ਤੇਰੀ। ਤੁਸੀਂ ਇਹ ਕਾਹਦੇ ਬੋਲਣ ਵਾਸਤੇ ਰੱਖਿਆ ਤੇ ਤੁਸੀਂ ਕਹਿੰਦੇ ਇਹਦੇ ਇਹਦੇ ਇਹਦਾ ਕਰੋ ਤੁਸੀਂ ਹੱਕ ਇਹਦੇ ਇਹਦੇ ਨਹੀਂ, ਤੁਸੀਂ ਇਹਦੇ ਹੱਕ 'ਚ ਖੜੋਗੇ?
ਤੂੰ ਪੰਗਾ ਤੈਂ ਪਵਾਇਆ ਇਹ ਖੜਿਆ ਖੜੇ ਰਹਿਣ ਦੇ ਫਿਰ।
ਨਹੀਂ, ਤੁਸੀਂ ਇਹਦੇ ਹੱਕ 'ਚ ਬੋਲੋਗੇ? ਨਹੀਂ, ਤੁਸੀਂ ਇਹਦੇ ਹੱਕ 'ਚ ਬੋਲੋਗੇ?
ਇਹ ਉਹ ਆਪਦਾ ਬੋਲਦਾ ਸੀ, ਆਪਦਾ ਬੋਲਦੇ।
ਹੈ ਕੀ ਬੋਲਦਾ ਉਹ? ਟੁੱਕਰ ਬੋਝ ਬੋਲਦਾ।
ਨਹੀਂ, ਤੂੰ ਹੁਣ ਬਾਹਾਂ ਫੜ ਫੜ ਕੇ ਉੱਥੇ ਕੁਰਸੀਆਂ ਤੇ ਬਹਾਏਗਾ।
ਨਹੀਂ ਤੁਸੀਂ ਨਹੀਂ ਤੁਸੀਂ ਕਿਹਨੇ ਬਿਠਾਇਆ?
ਹੋਰ ਹੁਣ
ਕਿਹਨੇ ਬਿਠਾਇਆ? ਅਸੀਂ ਬੇਨਤੀ ਕਰੀ ਜਾਂਦੇ ਆ, ਕਰਨੀ ਅਸੀਂ।
ਤੈਨੂੰ ਤੈਨੂੰ ਕੀ ਲੋੜ ਬੋਲਣ ਦੀ?
ਬੇਨਤੀ ਕਾਹਦੀ ਹੈ? ਬੇਨਤੀ ਇੱਥੇ ਕਰ,
ਹਰੇਕ ਨੂੰ ਬਾਂਹ ਫੜ ਕੇ ਕੁਰਸੀ ਤੇ
ਕਮਾਲ ਆ ਯਾਰ, ਦੱਸ
ਜਿਹੜੇ ਨੇ ਬੈਠਣਾ ਉਹ ਬਹਿ ਜੂ।
ਆ ਮਾਲੀ ਬਿਠਾ ਕੇ ਦਿਆਰਾਮ, ਉਹ ਦਿਆਰਾਮ ਤਾਂ ਤਨਖਾਹ ਕਾਹਦੀ ਮਿਲਦੀ ਆ?
ਕਮਾਲ ਤੁਸੀਂ ਗਲਤ ਕਰਿਆ ਕਰੋ ਕੰਮ ਹਰੇਕ। ਗਲਤ ਗੱਲ ਤੁਹਾਡੀ ਗਲਤ ਗੱਲ ਹੈ। ਤੁਸੀਂ ਨਾ ਨਾ ਤੁਸੀਂ ਸਿਸਟਮ 'ਚ ਰਹਿ ਕੇ ਗਲਤ
ਕੀ ਗਲਤ ਗੱਲ ਆ?
ਦਿਆਰਾਮ
ਕੀ ਸਿਸਟਮ ਹੈ ਯਾਰ?
ਸਿਸਟਮ ਨੂੰ ਗਲਤ ਕਰਾਂਗੇ।
ਤਨਖਾਹ ਕਾਹਦੀ ਮਿਲਦੀ ਆ?
ਹਾਂ, ਤੁਸੀਂ ਕਮੇਟੀ ਦੇ ਮੈਂਬਰ ਹੈ ਨਹੀਂ ਪਾਰਕ ਕਮੇਟੀ ਦੇ?
ਤਨਖਾਹ ਕਾਹਦੀ ਮਿਲਦੀ ਤੈਨੂੰ?
ਫਿਰ ਸਾਡਾ ਇੱਥੇ
ਪਾਰਕ ਕਰਨ ਹਾਂ ਕੰਮ ਕਰ ਜਾ ਕੇ ਆਪਦਾ।
ਪਾਰਕ, ਮੇਰੀ ਗੱਲ, ਪਾਰਕ ਕਮੇਟੀ ਕਾਹਦੇ ਵਾਸਤੇ ਜੀ, ਦੱਸੋ ਮੈਨੂੰ।
ਇਹ ਧੱਕੇ ਨਾਲ ਵਿਚਾਰੇ ਮਾਲੀਆਂ ਨੂੰ ਟੀ-ਸ਼ਰਟਾਂ ਪਾ ਰੱਖੀਆਂ।
ਪਾਰਕ ਕਮੇਟੀ ਇੱਥੇ ਬੂਟੇ ਲਾਉਣ ਵਾਸਤੇ ਆ, ਸਰਕਾਰ ਦੇ ਇੱਥੇ
ਮੈਂ ਫਿਰ ਇਹ ਪਾਰਕ ਕਮੇਟੀ ਨਹੀਂ, ਸਰਕਾਰ ਦੇ ਅਦਾਰੇ 'ਚ ਵੜ ਕੇ ਨਹੀਂ ਤੁਸੀਂ ਕਰੋ, ਸਰਕਾਰ ਦਾ ਵਿਰੋਧ ਕਰੋਗੇ।
ਨਹੀਂ, ਤੁਸੀਂ ਕੀ ਦਿੱਤਾ ਆਪਦੀ ਜੇਬ ਤੋਂ ਪਾਰਕ ਲਈ?
ਹਾਂ,
ਕਮਾਲ ਆ, ਬੂਟੇ ਲਾਉਣੋਂ ਹਟਾ ਦੇਗਾ ਤੂੰ ਸਾਨੂੰ?
ਤੁਸੀਂ ਪਾਰਕ ਲਈ ਆਪਦੀ ਜੇਬ ਤੋਂ ਕੀ ਦਿੱਤਾ ਹੈ? ਅਸੀਂ ਇਹਦੇ ਪਾਰਕ ਖਾਤਰ ਲੜੇ ਆ।
ਉਹ ਯਾਰ ਅਸੀਂ ਉਹ ਯਾਰ ਗੱਲ ਸੁਣ ਮੇਰੀ, ਤੂੰ ਐਵੇਂ ਮੇਰੇ ਨਾਲ ਫਾਲਤੂ ਗੱਲ ਆ।
ਤੁਸੀਂ ਅੱਜ ਨਹੀਂ, ਫਿਰ ਤੂੰ ਸਾਡੇ ਬੰਦੇ ਨੂੰ ਕਿਉਂ ਤੰਗ ਕਰਦਾ ਭਾਈ?
ਉਹ ਗੱਲ ਕਰ, ਕੀ ਗੱਲ ਦੱਸ ਕਿੱਥੇ?
ਤੂੰ ਕਿਉਂ ਕਹਿਣਾ ਬੈਠ?
ਅਸੀਂ ਤਾਂ ਬੇਨਤੀ ਕਰਾਂਗੇ,
ਇਹ ਪਾਰਕ ਵੀ ਲੜਕੀ ਬਣਿਆ, ਤੈਨੂੰ ਦੱਸ ਦਈਏ।
ਬੇਨਤੀ ਕਰਨਾ ਹੱਥ ਜੋੜ ਕੇ।
ਫਿਰ ਬੇਨਤੀ ਕੀਤੀ ਹੈ।
ਅਸੀਂ ਤੁਹਾਨੂੰ ਬੇਨਤੀ ਕਰਦੇ ਯਾਰ, ਫੜੀ ਮੇਰਾ ਫੋਨ।
ਹੈ
ਤੁਹਾਨੂੰ ਬੇਨਤੀ ਕਰਦੇ, ਨਸ਼ਾ ਖਤਮ ਕਰਵਾਓ।
ਪਾਰਕ ਵੀ
ਨਹੀਂ ਤੁਸੀਂ ਕੀ ਫਿਰ ਹੋ ਜਾਊਗਾ।
ਇੱਕ ਮਿੰਟ ਜਿਹੜੀ
ਤੇਰੇ ਕੋਲ ਕੀ ਅਧਿਕਾਰ ਹੈ?
ਅੱਜ ਤਾਂ ਨਹੀਂ ਹੋਇਆ ਮੇਰੇ ਕੋਲ ਅਧਿਕਾਰ ਹੈਗਾ, ਹੈਗਾ ਤੇਰੇ ਕੋਲ।
ਉਹ ਤੇਰੇ ਕੋਲ ਕੀ ਅਧਿਕਾਰ ਹੈ? ਤੂੰ ਤੇਰੇ ਕੋਲ ਹੈਗੀ, ਦੱਸ ਦੇ ਮੈਨੂੰ।
ਤੂੰ ਕੌਣ ਹੈ? ਤੂੰ ਕੌਣ ਹੈ? Who are you?
ਅਸੀਂ ਸਰਕਾਰ ਦੇ ਨੁਮਾਇੰਦੇ, ਹੋਰ ਕੀ ਸੀ? ਸਰਕਾਰ ਦੇ ਹੱਕ ਜਾਂਦੇ ਆ।
ਉਹ ਸਰਕਾਰ ਦੇ ਨੁਮਾਇੰਦੇ, ਫਿਰ ਕਰਪਸ਼ਨ ਨਾ ਕਰੋ।
ਹਾਂ, ਕਿਹਨੇ ਕਰਤੀ ਕਰਪਸ਼ਨ?
ਤੂੰ ਕਰਦਾ, ਸਾਰੀ ਮਾਨਸਾ ਨੂੰ ਪਤਾ।
ਤੂੰ ਕੌਣ ਹੈ?
ਤਾਂ ਦਸਤਾ ਨਾ ਪਰ ਦੱਸ ਝੋਟਾ ਤੂੰ ਆਦਾ ਨਾਲ ਹੈ, ਤੂੰ ਆਦਾ ਨਾਲ ਹੈ।
ਉਹ ਗੱਲ ਸੁਣ ਮੇਰੀ, ਮੇਰੀ ਮੇਰੇ ਨਾਲ ਫਾਲਤੂ ਗੱਲ। ਮੇਰਾ ਨਾਮ ਮਹਿੰਦਰ ਸਿੰਘ, ਹੋਰ ਕੀ?
ਕੀ ਕੰਮ ਕਰਦਾ ਹੈ?
ਵਾਹ ਉਹ ਤੇਰੇ ਮੈਂ ਮੈਂ ਨਗਰ ਕੌਂਸਲ ਕੌਣ ਹੁੰਦਾ?
ਕੀ ਕੰਮ ਕਰਦਾ?
ਹੋਰ ਦੱਸ ਤੂੰ ਕੀ ਕੀ ਕੌਣ ਹੈ?
ਓਏ ਹੁਣ ਕੋਈ ਨੌਕਰੀ ਕਰ ਰਿਹਾ, ਨੌਕਰੀ ਕਰ ਰਿਹਾ। ਇਹ ਗੱਲਾਂ ਆ ਆ ਦੇਖ
ਯਾਰ ਹੈ
ਇਹ ਕਹਿ ਰਿਹਾ ਧੱਕੇ ਨਾਲ,
ਜਿਹੜਾ ਜਿਹੜਾ ਇਹ ਪਾਰਕ ਬਣਾ, ਜਿਹੜੀ ਗੱਲ ਕਰਦਾ,
ਫਿਰ ਧੱਕੇ ਨਾਲ ਕਿਉਂ ਬਿਠਾਉਂਦਾ?
ਮੈਂ ਖੜਾ ਇੱਥੇ ਵੀਰੇ।
ਜਿਹੜੀ ਗੱਲ ਕਰਦਾ, ਇਹ ਪਾਰਕ ਵੀ ਕਰਕੇ ਬਣਿਆ।
ਗਲਤ ਗੱਲ ਹੈ, ਗਲਤ, ਤੁਹਾਡੀ ਗਲਤ ਗੱਲ ਹੈ। ਤੁਸੀਂ ਸਾਡੇ ਸਿਸਟਮ, ਤੁਸੀਂ ਸਾਡੇ ਸਿਸਟਮ, ਉਹ ਮਹਾਰਾਜ, ਤੁਸੀਂ ਸਾਡੇ ਸਿਸਟਮ 'ਚ ਰਹਿ ਕੇ ਸਾਡੇ ਸਿਸਟਮ ਨੂੰ ਥੋੜੀ ਖਰਾਬ ਕਰੋਗੇ।
ਬਾਂਸਲ ਅੱਜ ਤੱਕ ਅੰਦਰ ਨਹੀਂ ਆਇਆ। ਉਦੋਂ ਉਦੋਂ ਆਹੀ ਸਰਕਾਰ ਚ ਬਾਂਸਲ ਸੀ।
ਇਹ ਕੀ ਗੱਲ ਹੈ?
ਪੰਗਾ ਤੈਂ ਲਿਆ ਜਿਹੜਾ ਸਾਰੇ ਖੜੇ ਆ ਚੁੱਪ ਕਰੇ।
ਹਰੇਕ ਗੱਲ 'ਚ। ਇੱਕ ਮਿੰਟ, ਤੁਸੀਂ ਇੱਕ ਮਿੰਟ ਗੱਲ ਸੁਣੋ।
ਤੂੰ ਪੰਗਾ ਲਏਗਾ ਜਾ ਕੇ ਉੱਥੇ ਭਲਾ ਕਿਉਂ ਲੈਣਾ?
ਨਹੀਂ, ਪੰਗੇ ਵਾਲੀ ਕੀ ਗੱਲ ਹੈ ਇਸ 'ਚ? ਤੁਸੀਂ ਨਹੀਂ, ਕਿਹਨੇ ਕਿਹਾ ਜੀ?
ਹੋਰ ਹੁਣ ਤੂੰ ਬਾਹਾਂ ਫੜ ਫੜ ਕੇ ਕਹੇਗਾ ਵੀ ਬੈਠ ਇੱਥੇ।
ਕਿਹਨੇ ਬਾਂਹ ਫੜ ਲਈ? ਹੈਗੀ ਵੀਡੀਓ ਕੋਈ ਤੁਹਾਡੇ ਕੋਲ ਬਾਂਹ ਫੜਨ ਵਾਲੀ?
ਸ਼ੁਰੂਆਤ ਉੱਥੇ ਉਹ ਬੰਦਾ ਖੜਾ ਸਾਹਮਣੇ,
ਐਵੇਂ ਬਿਨਾਂ ਗੱਲ ਤੋਂ। ਤੁਸੀਂ ਰੇਹ ਮੰਗਾਈ, ਤੁਸੀਂ ਰੇਹ ਮੰਗਾਈ, ਆਈ ਨਹੀਂ ਰੇਹ ਹੈ।
ਹੁਣ ਘਰੇ ਰੱਖ ਲਓ ਉਹਨੂੰ, ਜਦੋਂ ਕਿਸੇ ਨੂੰ ਫੜਾਊਗਾ ਜੇ ਸਾਰਾ ਪੰਜ ਵਾਰੀ ਪੁੱਛ ਲਿਆ।
ਤੁਸੀਂ ਕਦੇ ਪੋਜ਼ਿਟਿਵ ਗੱਲ ਕੀਤੀ ਹੈ? ਉਹ ਕਦੇ ਪੋਜ਼ਿਟਿਵ ਗੱਲ ਕੀਤੀ ਹੈ? ਹਾਂ, ਦੋ ਗੱਲ ਤੁਸੀਂ ਵਿਰੋਧ ਹੀ ਕਰਨਾ, ਕਰੀ ਚੱਲੋ ਬਸ ਫਿਰ। ਉਹ ਇਹ ਕੀ ਗੱਲ ਹੋਇਆ?
ਵਿਰੋਧ ਪਾਰਕ ਵਿਰੋਧ ਕਰਕੇ ਬਣਿਆ ਜਿੱਥੇ ਖੜਾ ਤੂੰ।
ਹੋਰ ਇਹਨਾਂ ਨੇ ਬਣਾਤਾ, ਹੋਰ ਕਾਹਦੇ ਕਰਕੇ?
ਨਹੀਂ ਕੀ ਰੋਲ ਆ?
ਹੋਰ ਕਿਸੇ ਦਾ ਰੋਲ ਨਹੀਂ, ਹੋਰ ਕਿਸੇ ਦਾ ਰੋਲ ਨਹੀਂ।
ਸਰਕਾਰ ਦਾ ਸਰਕਾਰ ਉਦੋਂ ਵੀ ਉਲਟ ਖੜੀ ਸੀ।
ਕਮਾਲ ਕਰਦੇ ਤੁਸੀਂ। ਉਹ ਰਹਿਣ ਦਿਆ ਕਰੋ ਯਾਰ।
ਨਾ ਐਵੇਂ ਹੁਣ ਤੁਰੇ ਜਾਂਦਾ ਗੱਲ
ਕੋਈ ਨਹੀਂ ਭਾਈ,
ਕੁਐਸਚਨ ਕਰਨਾ ਆ ਸਾਡੀ ਪਾਰਟੀ ਵੱਲੋਂ, ਇਸ ਦਾ ਕੁਐਸਚਨ ਕਰਨਾ ਆ।
ਗੱਲ ਉਹ ਕਰੋ ਜਿਹੜੀ ਗੱਲ 'ਚ ਦਮ ਹੋਵੇ।
ਤੂੰ ਇੱਕ ਹੋਰ ਕਰਵਾਉਣਾ ਹੱਟ, ਲੋਕਾਂ ਨੂੰ ਤੰਗ ਨਾ ਕਰ।
ਇਹ ਵੀ ਬਿਨਾਂ ਗੱਲ ਤੋਂ ਤੁਸੀਂ ਉਹ ਕਰਦੇ ਹੋ।
ਗਲੀ ਗਲੀ ਮਾਨਸਾ ਦੀ ਨਸ਼ਾ ਹੈ, ਹਰੇਕ ਤੇਰੀ ਗਲੀ 'ਚ ਵੀ ਨਸ਼ਾ ਹੈ, ਤੇਰੀ ਗਲੀ 'ਚ ਬੱਚੇ ਕਰਦੇ ਨੇ।
ਓਏ ਸਾਡੇ ਜਵਾਕ ਹੈਗੇ ਨੇ, ਓਏ ਸਾਡੇ ਜਵਾਕ ਹੈਗੇ ਨੇ, ਮੇਰੇ ਦੋ ਜਵਾਕ ਨੇ।
ਫਿਰ ਲੜੋ ਉਹਨਾਂ ਲਈ, ਲੜਦਾ ਕਿਉਂ ਨਹੀਂ ਉਹਨਾਂ ਲਈ?
ਸਮਝੇ ਗੱਲ ਮੇਰੀ? ਤੂੰ ਤੇਰੇ ਕੋਲ ਤੂੰ ਕੀ ਹੈ?
ਲੜਦਾ ਕਿਉਂ ਨਹੀਂ ਉਹਨਾਂ ਲਈ?
ਤੈਨੂੰ ਸਾਨੂੰ ਪਤਾ ਨਹੀਂ ਤੇਰਾ।
ਹਾਂ, ਮੈਂ ਕੀ ਹੈ, ਕੀ ਪਤਾ?
ਤੂੰ ਮਰੀ ਜਾਣਾ ਤੂੰ।
ਦੱਸ ਮੈਨੂੰ, ਦੱਸ ਕੀ ਪਤਾ ਮੇਰਾ ਤੈਨੂੰ?
ਹਾਂ, ਕੀ ਹੈ ਤੂੰ? ਕੀ ਹੈ ਤੂੰ ਦੱਸ?
ਕੀ ਪਤਾ ਮੇਰਾ ਤੈਨੂੰ?
ਹਾਂ, ਕੀ ਹੈ ਤੂੰ?
ਤੂੰ ਸਰਕਾਰੀ ਮੁਲਾਜ਼ਮ ਹੈ, ਕਾਮ ਸ਼ਹਿਰੀ ਹੈ, ਉਹ ਕਰਨਾ ਨਹੀਂ ਤੇਰੇ ਝੂਠੇ ਬੰਦਾ।
ਵਿਰੋਧ ਕਰਨਾ ਤੂੰ, ਹੋਰ ਕੀ ਕਰਨਾ ਤੂੰ? ਵਿਰੋਧੀ ਬੰਦਾ ਹੈ ਗੱਲ ਦਾ।
ਤੂੰ ਸਰਕਾਰੀ ਬੰਦਾ, ਤੇਰਾ ਰਾਜਨੀਤਿਕ ਲੀਡਰਾਂ ਦਾ ਕੰਮ, ਤੂੰ ਕਿਉਂ ਚਮਚਾ ਬਣਿਆ ਰਾਜਨੀਤਿਕ ਲੀਡਰਾਂ ਦਾ?
ਫੇਰ ਕੀ ਹੋ ਗਿਆ? ਸਰਕਾਰੀ ਬੰਦਾ ਬੰਦਾ ਨਹੀਂ ਹੁੰਦਾ ਹੈ?
ਰਾਜਨੀਤਿਕ ਲੀਡਰ ਦਾ ਕਿਉਂ ਚਮਚਾ ਬਣਿਆ ਸਰਕਾਰੀ ਬੰਦਾ?
ਕਿਹੜਾ ਸਰਕਾਰ? ਅਸੀਂ ਤਾਂ ਸਰਕਾਰ ਦੇ ਕੰਮ ਕਰਦੇ ਆ।
ਇਹ ਸਰਕਾਰ ਰਾਜਨੀਤੀ ਹੈ।
ਹਾਂ, ਪ੍ਰੋਗਰਾਮ ਹੈ ਕਿਹੜਾ ਰੋਕਦਾ ਤੂੰ?
ਆ ਹੱਥਾਂ 'ਚ ਤੂੰ ਆ, ਤੂੰ ਆਪਦੀ ਇਹਨਾਂ ਦਾ ਕੋਈ ਪੁਲਿਸ ਵਾਲਿਆਂ ਦਾ ਕੋਈ ਵਰਦੀ ਪਾ, ਆਪਦਾ ਲਿਖ ਮੈਂ ਇਹਨੂੰ ਆਇਆ।
ਵਿਰੋਧ ਕਿਹੜਾ ਰੋਕਦਾ? ਦੇਖਦਾ ਮੈਂ।
ਤੂੰ ਤਾਂ ਬੈਚ ਲਾਈ ਫਿਰਦਾ, ਚਮਚਾ ਮੈਂ ਭੇੜਾ ਮੈਂ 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 ਆਮ ਆਦਮੀ ਪਾਰਟੀ
ਇਹ ਮਹਾਰਾਜ, ਇਹ ਮਹਾਰਾਜ ਪੁਲਿਸ ਦਾ ਮੁਲਾਜ਼ਮ ਸਾਹਿਬ, ਇਹਨੂੰ ਕਰੋ ਮਾੜਾ ਜਿਹਾ।
ਇਹਦੀ ਵਰਦੀ ਪਾਈ ਫਿਰਦੇ ਨੇ। ਇਹਨਾਂ ਨੂੰ ਕੀ ਕਰੋ, ਇਹਨਾਂ ਨੂੰ ਤਾਂ ਕਹੋਗੇ ਵਿਚਾਰੇ ਇਹਨਾਂ ਨੂੰ ਹੁੱਕ ਜਾਣਾ ਤੂੰ ਤੁਹਾਡਾ ਹੋਰ ਕੀ ਕਰ ਸਕਦੇ ਹੋ?
ਫਿਰ ਕਹਿੰਦਾ ਮੇਰੇ ਤੇ ਪਰਚਾ ਹੁੰਦਾ
ਭਾਈ ਉਹਨੇ ਸਾਡੇ ਕੋਲ ਧਮਕੀ ਕਿਉਂ ਉਹ ਤੋਂ ਵਰਦੀ ਕਰਾਓ
ਇਹਨੂੰ ਫੜੋ ਮਾੜਾ ਜਿਹਾ, ਇਹਨੂੰ ਤੇ ਬਕਵਾਸ ਮਾਰਦਾ ਦੇਖਦਾ।
ਜਿਹੜਾ ਖੜਾ ਜਿਹੜਾ
ਭਾਈ। ਉਹਨੇ ਆ ਮੈਂ ਦੱਸਾਂ ਤੈਨੂੰ ਕਿਹਾ ਉਹਨੂੰ ਉਹਨੂੰ ਕਿਹਾ ਤੂੰ ਕੌਣ ਹੈ? ਕਹਿੰਦਾ ਮੈਂ ਸੋਰੇ ਮੇਰੇ ਕੋਲ Video ਆਈ।
ਤੁਸੀਂ ਕੋਈ ਪੁੱਛਿਆ
ਹਾਂ
ਕੇਸ ਕਰਵਾ ਲਿਆ ਮੇਰੇ ਗਿਆਰਾਂ ਬੰਦੇ ਮੇਰੇ ਪਿਓ ਤੇ ਪਰਚੇ ਪਾਏ।
ਮਾਨਸਾ ਦੇ ਵਿੱਚ ਪਰਮਿੰਦਰ ਝੋਟਾ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੀ ਸ਼ੁਰੂਆਤ ਕੀਤੀ ਜਿਸ ਨੇ।
ਇਹ ਸਾਨੂੰ ਕਹਿ ਸਕਦਾ ਰੋਕਣ, ਉਹ ਕਿਉਂ ਰੋਕਦਾ? ਤੇਰੀ ਗਲਤ ਗੱਲ ਆ, ਦੇਖ ਧੱਕਾ ਕਰਦਾ ਪੱਕਾ। ਆਹ ਦੇਖ ਯਾਰ, ਕੋਲੀ ਟੱਟਾਂ ਵਾਲੀ ਗੱਲ ਪੱਕਾ ਉਹ ਕਰਦਾ ਕਿ ਅਸੀਂ ਕਰਦੇ ਹਾਂ। ਨਹੀਂ, ਅਸੀਂ ਅਸੀਂ ਕਰਦੇ ਕਿਉਂ? ਜਿਹੜੇ ਭਾਈ ਬਿਨਾਂ ਗੱਲ ਤੋਂ ਸਰਕਾਰੀ ਲੀਡਰਾਂ ਦੇ ਚਮਚਾ ਕਰਦਾ, ਉਹ ਕੋਲੀ ਚੱਕਣੀ। ਅਸੀਂ ਤਾਂ ਕੱਲੀ ਤੋਂ ਭਾਈ ਫਿਰ ਉਹ ਕਿਉਂ ਉਹਨਾਂ ਨੇ ਧਮਕੀ ਦਿੱਤੀ ਆ? ਸੁਣਾਵ ਤੁਹਾਡੇ ਸਾਹਮਣੇ ਦਿੱਤੀ ਹੈ। ਅਸੀਂ ਨਹੀਂ ਅਸੀਂ ਨਹੀਂ ਅਸੀਂ ਨਹੀਂ। ਕਿਉਂ ਜੇ ਕੋਈ ਬਾਕੀ ਮਾੜਾ ਮੋਟਾ ਖੜਦਾ ਉਹਨੂੰ ਤੁਸੀਂ ਦਬਾਉਣਾ ਚਾਹੁੰਦੇ ਹੋ? ਅਸੀਂ ਜੇ
ਕਮੇਟੀ ਆਹ ਪਾਰਕ 'ਚ ਜਿਹੜੇ ਖੜੇ ਉਹਦੇ ਪਿੱਛੇ ਵੀ ਲੜਦਾ ਪਿਆ।
ਸੱਤ ਵਜੇ ਦਾ ਟਾਈਮ ਸੀ, ਅੱਠ ਸਾਢੇ ਅੱਠ ਵਜੇ ਤੇ ਕਾਹਦਾ ਲੀਡਰ ਦੇ ਇਹ? ਅੱਛਾ, ਸੱਤ ਵਜੇ ਦਾ ਟਾਈਮ ਸੀ ਜੀ। ਆਹ ਲੀਡਰ ਦੇ ਕੰਮ ਦੇਖ ਲਓ। ਇੱਕ ਸਰਕਾਰੀ ਮੁਲਾਜ਼ਮ ਹੈ ਇੱਥੇ ਮਹਿੰਦਰਪਾਲ ਸਿੰਘ, ਉਹ ਇੱਕ ਬਜ਼ੁਰਗ ਬੰਦੇ ਨੂੰ ਧਮਕੀਆਂ ਦੇ ਰਿਹਾ।
ਓਏ ਮਹਾਰਾਜ, ਫਿਰ ਉਹਨੇ ਹੁਣ ਤੁਹਾਨੂੰ ਕੀ ਕਹਿਤਾ?
ਤੂੰ ਇਹਨੂੰ ਲੈ ਜਾਊਗਾ ਪਾਸੇ।
ਭੈਣ ਭਾਈ ਨਹੀਂ ਤੁਸੀਂ?
ਉਹ ਸਰਕਾਰੀ ਬੰਦਾ ਆ, ਦੇਖ ਇੱਥੇ ਯੁੱਧ ਨਸ਼ਿਆਂ ਵਿਰੁੱਧ ਦਾ ਉਹ ਪਾਈ ਫਿਰਦਾ।
ਸਾਡੇ ਤੁਸੀਂ ਸਾਡੇ ਭੈਣ ਭਾਈ ਹੈ ਨਹੀਂ? ਫੇਰ ਫਿਰ ਸਾਡੇ ਭੈਣ ਭਾਈ ਹੈ ਨਹੀਂ ਤੁਸੀਂ?
ਇੰਨੀ ਕੁ ਸਾਡੀ ਵੀ ਉਮਰ ਬਣਦੀ ਹੈ ਯਾਰ, ਕਮਾਲ ਕਰਦੇ ਹੋ।
ਇਹ ਗੱਲ ਕਹੀ ਤੁਸੀਂ ਕਮੇਟੀ ਇਹਦਾ ਘਰ ਸਾਡੇ ਰੋਡ ਤੇ ਆ, ਉੱਥੇ ਸਾਰਾ ਨਸ਼ਾ ਵਿਕਦਾ, ਉੱਥੇ ਸਾਰਾ ਦਿਨ ਦੋ ਥਾਂ।
ਅਸੀਂ ਤੁਹਾਨੂੰ ਕਹਿ ਨਹੀਂ ਸਕਦੇ। ਉਹ ਫੇਰ ਕੀ ਹੋ ਗਿਆ ਕਹਿੰਦਾ ਆਪ ਦਾ ਹੈ।
ਇਹ ਬੰਦੇ ਤੁਸੀਂ ਹੱਥ ਬੰਨ ਕੇ ਕਹੋ ਜੀ, ਹੱਥ ਬੰਨ ਕੇ ਕਹੋ ਧੱਕੇ ਨਾਲ ਭਾਈ ਹੁਣ ਇਹਨੂੰ ਪਰਾਂ ਲੈ ਜਾਓ ਜੀ ਪਲੀਜ਼।
ਤੁਹਾਨੂੰ ਤੇ ਕਿਹਾ ਸੀ, ਨਹੀਂ ਤੁਹਾਨੂੰ ਤੇ ਕਿਹਾ ਸੀ ਕਿ ਆਪਾਂ ਦਸ ਹਜ਼ਾਰ ਰੁਪਏ ਪਾਉਂਦੇ ਆ ਕਮੇਟੀ ਚ, ਤੁਸੀਂ ਭੱਜ ਹੀ ਗਏ ਤੇ ਫਿਰ ਹੈ ਕਮਾਲ ਹੈ।
ਕਿਉਂ ਪਾਉਣੇ ਦਸ ਹਜ਼ਾਰ? ਕਿਉਂ ਰਿਸ਼ਵਤ ਲੈਂਦੇ ਨੇ? ਤੁਸੀਂ ਜੇਲ੍ਹ ਚ ਪਾਉਂਗੇ ਆਪਦੀ ਝੋਲ ਜੇਲ੍ਹ ਚ
ਦੇਖ ਸਕਦੇ ਹੋ ਪੰਜਾਬ ਸਰਕਾਰ ਦੀ, ਜਿੱਥੇ ਅੱਜ ਮਾਨਸਾ ਦੇ ਵਿੱਚ
ਕਾਹਦਾ ਪੈਸਾ ਸੀ ਟੈਕਸ ਪਿਆ ਇਹਦਾ ਲੱਖ ਰੁਪਈਆ ਆਉਂਦਾ ਜੀ
ਝੋਟੇ ਦਾ ਜਿਹੜਾ ਸਰਕਾਰੀ ਮੁਲਾਜ਼ਮਾਂ ਨਾਲ ਪੰਗਾ ਪੈ ਗਿਆ, ਕਿਉਂਕਿ
ਲੈ ਕਮਾਲ ਦੇਖ ਲੈ। ਨਹੀਂ ਤੁਹਾਡੇ ਜਿਹੜੇ ਦਸ ਹਜ਼ਾਰ ਰੁਪਈਆ ਇਹ ਆਲੀ
ਤੁਹਾਡੇ ਚਲਾਈ।
ਸੱਤ ਵਜੇ ਦਾ ਟਾਈਮ ਦਿੱਤਾ ਗਿਆ ਸੀ ਮਾਨਸਾ ਦੇ ਵਿਧਾਇਕ ਵੱਲੋਂ, ਜਿੱਥੇ ਨਸ਼ਾ ਮੁਕਤ ਯਾਤਰਾ ਦੀ ਸ਼ੁਰੂਆਤ ਕਰਨੀ ਸੀ, ਪਰ ਉੱਥੇ ਪਰਮਿੰਦਰ ਸਿੰਘ ਝੋਟਾ ਦੇ ਪਹੁੰਚੇ।
ਦਸ ਹਜ਼ਾਰ ਕਾਹਦਾ ਦਿੰਦਾ ਸੀ ਭਾਈ ਦਸ ਹਜ਼ਾਰ ਤੁਹਾਨੂੰ? ਤੁਸੀਂ ਰੋਕੋ ਜੀ, ਅਸੀਂ ਰੁਕੇ ਆ, ਸਾਨੂੰ ਤਾਂ ਅਸੀਂ ਭੁੱਜੇ ਬਹਿ ਜਾਂਗੇ ਭਾਈ, ਜਿੱਥੇ ਕਹੋਗੇ ਉੱਥੇ ਬਹਿ ਜਾਂਗੇ। ਪਰ ਇਹਨੂੰ ਨਹੀਂ ਰੋਕੋ ਬਾਈ, ਘਰ ਲੈਣ ਦੇ ਮੈਨੂੰ ਅੱਜ ਜਲਦੀ
ਯੁੱਧ ਨਸ਼ਿਆਂ ਵਿਰੁੱਧ ਜਿਹੜਾ ਨਸ਼ਾ ਮੁਕਤੀ ਯਾਤਰਾ ਜਿਹੜੀ ਮਾਨਸਾ ਸ਼ੁਰੂਆਤ ਹੋਣੀ ਸੀ, ਇਸ ਦੇ ਵਿੱਚ ਹਲਕਾ ਵਿਧਾਇਕ ਤੇ ਜ਼ਿਲ੍ਹਾ ਪ੍ਰਧਾਨ ਨੇ ਜਿਹੜੀ ਸ਼ਮੂਲੀਅਤ ਕਰਨੀ ਸੀ, ਪਰ ਪਰਮਿੰਦਰ ਝੋਟੇ ਵੱਲੋਂ ਇੱਥੇ ਪਹੁੰਚਣ ਪਹੁੰਚਣ ਕਾਰਨ ਜਿਹੜਾ ਹਲਕਾ ਵਿਧਾਇਕ ਤੇ ਜ਼ਿਲ੍ਹਾ ਪ੍ਰਧਾਨ ਇਸ ਦੇ ਵਿੱਚ ਨਹੀਂ ਪਹੁੰਚਿਆ, ਕਿਉਂਕਿ ਉਹਨਾਂ ਨੂੰ ਡਰ ਸੀ ਵੀ ਝੋਟਾ ਜਿਹੜਾ ਕਿਤੇ ਨਾ ਕਿਤੇ ਉਹ ਸਵਾਲ ਨਾ ਕਰ ਲਵੇ।
ਮੈਂ ਉਹਨੂੰ ਪਰਾਂ ਉਹਨੂੰ ਲਿਆਵਾਂ ਫੜ ਕੇ ਤੁਸੀਂ ਯਾਰ। ਇਹ ਮਾਲੀ ਆ ਜੀ, ਮਾਲੀ ਸਾਡੇ ਮਾਲੀ ਬੁਲਾਏ ਹੋਏ ਨੇ ਉਰੇ। ਇਹ ਮੁਲਾਜ਼ਮ ਹੈ, ਮੁਲਾਜ਼ਮਾਂ ਨੂੰ ਕੁਰਸੀ ਭਰਨ ਲਈ ਬਿਠਾਉਣ ਲਈ ਬੁਲਾਇਆ ਹੋਇਆ ਕਿਉਂ ਦਿਆਰਾਮ ਤੇਰਾ ਕੰਮ ਤੈਨੂੰ ਤਿੰਨ ਸੌ ਰੁਪਿਆ ਮਿਲਦਾ ਦਿਹਾੜੀ ਦਾ, ਤੂੰ ਸਾਫ ਸਫਾਈ ਕਰ ਮੇਰਾ ਭਰਾ, ਤੁਹਾਨੂੰ ਕੋਈ ਡਰ ਨਹੀਂ, ਤੁਹਾਨੂੰ ਕੁਝ ਨਹੀਂ ਕੱਟ ਸਕਦੇ। ਚੱਲ ਇਹਦਾ ਮੂੰਹ ਜਾ।
ਪਰਮਿੰਦਰ, ਕੀ ਲੱਗ ਰਿਹਾ ਵੀ ਸੱਤ ਵਜੇ ਸ਼ੁਰੂਆਤ ਕਰਨੀ ਦੀ?
ਸੱਤ ਵਜੇ ਸ਼ੁਰੂਆਤ ਕਰਨੀ ਸੀ, ਅੱਠ ਵੱਜ ਗਏ ਜੀ। ਨਸ਼ਾ ਗਲੀ ਗਲੀ ਵਿਕਦਾ, ਇੱਥੇ ਕਹਿਣਾ ਇੱਥੇ ਲਿਆ ਦਿੰਦੇ। ਹਰੇਕ ਦੀ ਗਲੀ 'ਚ ਨਸ਼ਾ ਕਰਦਾ, ਲਗਭਗ ਹਰੇਕ ਦੀ ਬੱਚਾ ਕਰਦਾ। ਪਰ ਅਸੀਂ ਰੋਕਦੇ ਸੀ, ਲੜਦੇ ਸੀ, ਸਾਡੇ ਦੇ ਪਰਚੇ ਪਾਤੇ। ਕਿੰਨੇ ਪਰਚੇ ਪਾਤੇ ਹੁਣ ਮੇਰੇ ਬੁੱਢੇ ਬਾਪ ਤੇ ਮੇਰੀ ਟੀਮ ਤੇ ਪਾਤਾ ਹਨਾ।
ਬਿਲਕੁਲ।
ਸਾਨੂੰ ਇਹਨਾਂ ਦਾ ਇੱਕ ਬੰਦਾ ਦੱਸ ਦੇ ਲੀਡਰ ਵੀ ਨਸ਼ਾ ਖਤਮ ਹੋ ਗਿਆ, ਅਸੀਂ ਇਹਨਾਂ ਦੀ ਸਹਾਇਤਾ ਕਰਾਂਗੇ ਵੀ ਹਾਂ ਤੁਸੀਂ ਇੱਥੇ ਨਸ਼ਾ ਖਤਮ ਕਰਤਾ। ਜੇ ਇਹ ਕਹਿਣ, ਮੈਂ ਹੁਣ ਇਹਨਾਂ ਨੂੰ ਦਸ ਥਾਂ ਨਸ਼ਾ ਵਿਕਦਾ ਦਿਖਾ ਸਕਦਾ। ਹੁਣ ਦਸ ਥਾਂ ਇਸ ਟਾਈਮ ਵਿਕੀ ਜਾਂਦਾ, ਸੱਤ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਕੁਇੰਟਲ ਨਸ਼ਾ ਨਿਕਲਦਾ ਮਾਨਸਾ ਚ।
ਤੇ ਐਡਾ ਵੱਡਾ ਐਲੀਗੇਸ਼ਨ ਲਾਈ ਜਾਂਦਾ, ਤੁਸੀਂ ਫੜ ਦੇਂਗੇ ਇਹਨੂੰ ਕਰਨੇ ਮੈਂ ਕਹਿ ਰਿਹਾ ਕੰਮ।
ਕਿਉਂ ਉਧਰ ਕਰ? ਉਹ ਕਹਿੰਦਾ ਫੜੋ ਫੜੋ, ਲੈ ਤੇਰੇ ਹੁਕਮ ਦੇ ਗੁਲਾਮ ਨੇ ਤੇਰੇ ਕਈ ਫੜਨਗੇ। ਮੈਂ ਕਰਾ ਉਹ ਕਰਤਾ, ਤੂੰ ਕੌਣ ਨਾ ਫੜਵਾਉਣ ਵਾਲਾ ਮੈਨੂੰ?
ਓਏ ਮੈਂ ਤਾਂ ਆਪੇ ਮੈਂ ਜੇ ਦਿੱਤਾ ਲਿਖਿਆ ਨਾ ਫਿਰ ਫੜ ਵੀ ਲੈਣਗੇ।
ਤੂੰ ਤੇਰੇ ਜਿਹੜਾ ਕਰਨਾ ਕਰ ਲਾ ਓਏ, ਤੇ ਮੇਰਾ ਦਿੱਤਾ ਤੂੰ ਬਚਣਾ ਵੀ ਨਹੀਂ।
ਗੱਲ ਦਾ ਗੱਲ
ਇਹ ਤਾਂ ਪੰਜ ਸਾਲਾਂ ਬਾਅਦ ਬਚ ਕੇ ਬਦਲ ਜਾਣਗੇ, ਫਿਰ ਅਗਲੀ ਸਰਕਾਰ ਆਊਗੀ, ਫਿਰ ਤੁਸੀਂ ਮਾਫੀਆਂ ਮੰਗਦੇ ਹੁੰਦੇ ਹੋ ਕਰਪਸ਼ਨ ਚ।
ਉਹ ਫੇਰ ਕੀ ਹੋ ਜੂ, ਕੀ ਕਰ ਲੇਗਾ? ਮਾਰੇਗਾ?
ਮੈਂ ਤਾਂ ਕਹੀ ਨਹੀਂ ਮਾਰੇਗਾ ਮੈਨੂੰ, ਕਿਹਾ ਮੈਨੂੰ ਮੇਰਾ ਬਚਣਾ, ਤੂੰ ਕਿਹਾ ਬਚਣਾ ਨਹੀਂ, ਤੂੰ ਦਿੱਤੀ ਆ ਧਮਕੀ।
ਮਾਰੇਗਾ ਮੈਨੂੰ? ਮਾਰੇਗਾ? ਮਾਰੇਗਾ ਨਹੀਂ, ਮੈਂ ਤਾਂ ਤੈਨੂੰ ਪੁੱਛਦਾ, ਮਾਰੇਗਾ?
ਨਹੀਂ, ਤੂੰ ਦਿੱਤੀ ਮੈਨੂੰ ਧਮਕੀ, ਮੈਨੂੰ ਮਾਰੇਗਾ ਤੂੰ ਕਿਹਾ ਤੂੰ ਬਚਿਆ ਨਹੀਂ ਮੇਰਾ ਦਿੱਤਾ, ਤੂੰ ਕਿਹਾ ਮੇਰਾ ਦਿੱਤਾ
ਫਿਰ ਹੋਰ ਤੂੰ ਕਹੀ ਨਾ ਬਚੇਗਾ ਨਹੀਂ
ਚੱਲ ਕੋਈ
ਬਚਣਾ ਨਹੀਂ।
ਮਾਰੇਗਾ?
ਉਹ ਤੂੰ ਕਿਉਂ ਯਾਰ, ਤੂੰ ਗੁੰਡਿਆਂ ਵਾਂਗੂ ਕਹੀ ਜਾਂਦਾ ਮੁਲਾਜ਼ਮ ਹੋ ਕੇ ਕਿਉਂ?
ਮਾਰੇਗਾ ਮੈਨੂੰ?
ਆ ਮੁਲਾਜ਼ਮ ਆਈ ਸਾਡੇ ਸ਼ਹਿਰ ਦਾ ਈਓ ਈਓ
ਧਮਕੀਆਂ ਦਿੰਦੇ ਵੱਡਾ ਹੋ।
ਚੱਲ ਕੋਈ ਨਾ, ਹੁਣ ਟਿਕ ਜਾ। ਮੁਲਾਜ਼ਮ ਹੈ ਸ਼ਹਿਰ ਦਾ, ਕੋਈ ਗੱਲ ਨਹੀਂ, ਤੇਰਾ ਆਹ ਧੰਦਾ ਵੀ ਕੱਢ ਦਾਂਗੇ ਮਨ ਚੋਂ।
ਝੋਟੇ ਤੁਹਾਡੇ ਯਾਰ ਕਿੰਨੇ ਪ੍ਰੋਗਰਾਮ ਆ ਜੀ, ਮੈਂ ਸ਼ੋਭਾ ਵਧਾਈ ਯਾਰ ਝੋਟੇ।
ਕੋਈ ਗੱਲ ਹੈ?
ਫਿਰ ਆ ਓਏ ਤੂੰ ਬਾਈ ਸ਼ੋਭਾ ਵਧਾਉਣ ਕਲੋ ਟਰਾਫੀ ਦੇ ਦਾਂਗੇ।
ਮੇਰੀ ਗੱਲ ਸੁਣ, ਤੇਰੇ ਪੱਚੀ ਸਾਲ ਮੈਂ ਤੇਰੀ ਸੇਵਾ ਕੀਤੀ ਹੈ।
ਸੇਵਾ ਮੈਂ ਤੈਨੂੰ ਨਹੀਂ ਮੁੱਕਰਦਾ, ਬਟ ਬਾਈ ਮੈਂ ਵੀ ਉਹਦੇ ਸੇਵਾ ਕਰ ਰਹੀ ਸੀ। ਮੈਂ ਸੇਵਾ ਕਰਦਾ ਸੀ, ਮੇਰੇ ਗਿਆਰਾਂ ਪਰਚੇ ਪੱਟ ਕਿਉਂ ਪਾਈ? ਇਹੀ ਕੰਮ ਮੈਂ ਕਰਾਂ, ਮੈਂ ਗਲਤ ਕੰਮ ਕਰਿਆ ਕੋਈ? ਇੱਕ ਦੱਸੋ।
ਨਹੀਂ, ਫਿਰ ਅਸੀਂ ਰੋਕੀਏ ਯਾਰ ਹੁਣ?
ਨਹੀਂ, ਫਿਰ ਤੁਸੀਂ ਇਹਨਾਂ ਦੀ ਪ੍ਰਸ਼ੰਸਾ ਕਰ ਰਹੇ ਹੋ। ਹੈ ਤੂੰ ਗੁੰਡਾ ਬਣਿਆ ਖੜਾ ਇਹਨਾਂ ਦਾ।
ਕਿੰਨਾਂ ਦੀ ਪਸੰਦ ਕੀਤੀ ਅਸੀਂ? ਕਿੰਨਾਂ ਦੀ ਪਸੰਦ?
ਆਹ ਜਿਹੜਾ ਹੱਥ ਪਾਇਆ ਹੱਥ 'ਚ, ਆਹ ਹੱਥ 'ਚ ਪਾਇਆ।
ਅਸੀਂ ਤਾਂ ਡਿਊਟੀ ਕਰਨੀ ਹੈ ਯਾਰ।
ਫਿਰ ਡਿਊਟੀ ਕਰਨਾ ਬਈ ਸਾਡੇ ਨਾਲ ਤਾਂ ਨਾ ਲੜ, ਤਾਂ ਲੀਡਰਾਂ ਨੂੰ ਕਹਿ ਰਹੇ ਤੂੰ ਸਾਡੇ ਬਜ਼ੁਰਗਾਂ ਨੂੰ ਕਿਉਂ ਤੰਗ ਕਰ ਰਿਹਾ ਹੈ?
ਫਿਰ ਤੂੰ ਓਏ ਨਹੀਂ, ਤੂੰ ਲੀਡਰਾਂ ਦਾ ਘਰ ਹੈਗਾ ਨਾ? ਘਰ ਹੈਗਾ।
ਹਾਂ, ਤੇ ਉਰੇ ਆਉਣਗੇ ਨਾ ਲੀਡਰ ਸੀ, ਲੀਡਰ ਨੂੰ ਮਿਲਣਾ ਤੈਨੂੰ ਕਹਿੰਦੇ ਅਸੀਂ ਤੈਨੂੰ ਤੂੰ ਕਿਉਂ ਮੂਹਰੇ ਮੂਹਰੇ ਕਿਉਂ ਖੜਕਾ ਕਰੀ ਜਾਂਦਾ?
ਉਹ ਫਿਰ ਕਰ ਲਈ, ਬਾਹਰ ਜਾ ਕੇ ਕਰ ਲੈ ਕਿਤੇ, ਇੱਥੇ ਅਸੀਂ ਫੰਕਸ਼ਨ ਕਰੀ ਬੈਠੇ ਆ।
ਝੋਟੇ, ਮੇਰੀ ਗੱਲ ਸੁਣ।
ਕਾਹਦਾ ਪ੍ਰੋਗਰਾਮ ਕਰਿਆ ਚਲਾਂਗਾ?
ਇਹ ਥੋੜੀ।